ਤੇ ਸੋਸ਼ਲ ਮੀਡੀਆ ਤੇ ਜਿਹੜੀ ਉਹਨਾਂ ਦੀ ਬੇਟੀ ਦੀ ਵੀਡੀਓ ਪਾਈ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਵੀ ਭਗਵੰਤ ਮਾਨ ਦੇ ਉੱਤੇ ਇਲਜ਼ਾਮ ਲਗਾਏ ਨੇ ਅਤੇ ਉੱਥੇ ਹੀ ਬਿਕਰਮ ਸਿੰਘ ਮਜੀਠੀਆ ਨੇ ਇਹ ਵੀ ਗੱਲ ਕਹੀ ਗਈ ਹੈ ਕਿ ਜੇਕਰ ਉਹਨਾਂ ਦੀ ਬੇਟੀ ਦੇ ਨਾਲ ਆਹ ਕੁਝ ਹੋਇਆ, ਉਹਨਾਂ ਦੀ ਫੈਮਿਲੀ ਦੇ ਨਾਲ ਆਹ ਕੁਝ ਹੋਇਆ, ਤਾਂ ਅਸੀਂ ਅਕਾਲੀ ਦਲ, ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਵੀ ਮੈਂ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਨਿਭਾਵਾਂਗਾ ਤੇ ਜੇਕਰ ਉਹਨਾਂ ਦੇ ਬੱਚੇ ਸਾਨੂੰ ਹੱਕ ਦੇਣਗੇ।
ਬਿਲਕੁਲ, ਚਲੋ ਇਹ ਤਾਂ ਹੁਣ ਜਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਸ਼ੁਰੂਆਤ ਹੋ ਜਾਂਦੀ ਹੈਗੀ ਆ, ਉਸ ਸ਼ੁਰੂਆਤ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਗੱਲਾਂ ਹੋ ਜਿਆ ਕਰਦੀਆਂ। ਔਰ ਇਹ ਜਿਹੜੀ ਹੈਗੀ ਹੈ, ਮੈਨੂੰ ਇਹ ਲੱਗਦਾ ਹੈਗਾ ਕਿ ਮੁੱਖ ਮੰਤਰੀ ਸਾਹਿਬ ਲਈ ਇੱਕ ਬਹੁਤ ਵੱਡੀ, ਚਾਹੇ ਮੈਂ ਥੋੜ੍ਹੀ ਜਿਹੀ ਕੌੜੇ ਸ਼ਬਦਾਂ ਦੇ ਵਿੱਚ ਕਹਿ ਦਾਂ, ਇੱਕ ਚਪੇੜ ਦੀ ਤਰ੍ਹਾਂ ਹੈਗੀ ਆ ਔਰ ਉਹਨਾਂ ਦੇ ਆਪ ਦੇ ਪਰਿਵਾਰ ਵੱਲੋਂ ਹੀ ਮਾਰੀ ਗਈ ਹੈਗੀ ਆ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇੱਕ ਸਟੇਟ ਨੂੰ ਚਲਾ ਰਿਹਾ, ਲੋਕਾਂ ਦੀ ਰਿਸਪੌਂਸਿਬਿਲਟੀਜ਼ ਲੈ ਰਿਹਾ, ਕਿਤੇ ਨਾ ਕਿਤੇ ਉਹ ਜਿਹੜੀਆਂ ਘਰ ਦੀਆਂ ਰਿਸਪੌਂਸਿਬਿਲਟੀਜ਼ ਹੈਗੀਆਂ ਉਹਨਾਂ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਫੇਲ ਹੋ ਰਿਹਾ। ਔਰ ਮੈਨੂੰ ਇਹ ਲੱਗਦਾ ਹੈਗਾ ਕਿ ਆਉਣ ਵਾਲੇ ਲੋਕ ਟਾਈਮ ਦੇ ਵਿੱਚ ਲੋਕ ਇਸ ਗੱਲ ਤੇ ਸੋਚਣ ਲਈ ਮਜਬੂਰ ਹੋ ਜਾਣਗੇ ਕਿ ਜਿਹੜਾ ਬੰਦਾ ਆਪਣੇ ਘਰ ਨੂੰ ਨਹੀਂ ਸੰਭਾਲ ਸਕਦਾ, ਉਹ ਸਟੇਟ ਨੂੰ ਕੀ ਸੰਭਾਲੂਗਾ। ਔਰ ਮੈਂ ਕਹਿੰਦਾ ਵੀ ਪੰਜਾਬ ਦੇ ਕਰਜ਼ੇ ਦਾ ਹਿਸਾਬ ਲਾ ਲਓ। ਆ ਹੁਣ ਆ ਤੁਸੀਂ ਆਏ ਹੋਵੋਗੇ, ਕੈਮਰਾ ਮਾਰ ਲਿਓ, ਇੱਥੇ ਪਿਛਲੇ ਪਾਸੇ ਜਿਹੜਾ ਹੈਗਾ ਤਕਰੀਬਨ ਤਕਰੀਬਨ ਜਿਹੜਾ ਹੈਗਾ ਉਹਦੇ ਵਾਲੇ ਬੈਠੇ ਹੈਗੇ ਆ, ਆਪਣਾ ਮਿਨਿਸਟਰੀਅਲ ਸਟਾਫ ਵਾਲੇ, ਉਹ ਜਿਹੜੇ ਹੈਗੇ ਆ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰਨ ਵਾਸਤੇ ਉਹਨਾਂ ਦੇ ਜਿਹੜੇ ਤਨਖਾਹਾਂ ਦੇਣੀਆਂ ਹੈਗੀਆਂ, ਉਸ ਦਾ ਨੌ ਸੌ ਇਕਤਾਲੀ ਕਰੋੜ ਰੁਪਇਆ ਕਰਜ਼ਾ ਚੱਕਿਆ। ਤੁਸੀਂ ਇਹ ਦੇਖੋ, ਅੱਜ ਕਰਜ਼ਾ ਲੈ ਕੇ ਤੁਸੀਂ ਉਹਨਾਂ ਨੂੰ ਤਨਖਾਹ ਦੇ ਦੋਗੇ, ਫਿਰ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਕਿੱਥੇ ਕਰਜ਼ਾ ਲਓਗੇ? ਅੱਜ ਤੁਹਾਡੇ ਆ ਦੋ ਸਾਲ ਦੇ ਵਿੱਚ ਤਕਰੀਬਨ ਸੱਠ ਹਜ਼ਾਰ ਕਰੋੜ ਤੇ ਉੱਪਰ ਤੁਸੀਂ ਕਰਜ਼ਾ ਲੈ ਕੇ ਬੈਠੇ ਹੈਗੇ ਆ। ਔਰ ਹਾਲੇ ਆ ਦਸੰਬਰ ਹੈ, ਜਨਵਰੀ, ਫਰਵਰੀ, ਮਾਰਚ ਆਉਣਾ ਹੈਗਾ ਤੇ ਸੱਤਰ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਤੁਸੀਂ ਕਰਜ਼ਾ ਲੈ ਰਹੇ ਆ। ਨਹੀਂ ਮਤਲਬ ਪੰਜਾਬ ਜਾ ਕਿੱਧਰ ਨੂੰ ਰਿਹਾ ਹੈਗਾ? ਪੰਜਾਬ ਥੱਲੇ ਨੂੰ ਜਾ ਰਿਹਾ। ਪੰਜਾਬ ਦਾ ਕ੍ਰਾਈਮ ਰੇਟ ਚੱਕ ਕੇ ਦੇਖ ਲਓ। ਕ੍ਰਾਈਮ ਰੇਟ ਇਹ ਹੈਗਾ ਕਿ ਦੋ ਖਬਰਾਂ ਆ ਰਹੀਆਂ, ਜਾਂ ਡਰੱਗ ਦੀ ਕੇਸ ਦੀ ਗੱਲ ਆ ਰਹੀ ਹੈਗੀ ਆ, ਜਾਂ ਜਿਹੜੀ ਹੈਗੀ ਆ ਜਿੰਨੇ ਗੈਂਗਸਟਰ ਹੈਗੇ ਆ ਉਹਨਾਂ ਦੀ ਗੱਲ ਆ ਰਹੀ ਹੈ। ਮੈਂ ਤੁਹਾਨੂੰ ਚੈਲੰਜ ਕਰਕੇ ਕਹਿ ਰਿਹਾ, ਤੁਸੀਂ ਕੋਈ ਐਪਲੀਕੇਸ਼ਨ ਕਿਸੇ ਉਹਦੇ ਵਿੱਚ ਦਿਓ, ਥਾਣੇ ਦੇ ਵਿੱਚ ਦੇ ਦਿਓ, ਐਸਐਸਪੀ ਦੇ ਦੇ ਦਿਓ, ਜੇ ਤੁਹਾਡੇ ਕਹਿਣ ਤੇ ਕਿਸੇ ਕ੍ਰਾਈਮ ਦੇ ਅਗੇਂਸਟ ਪਰਚਾ ਦਰਜ ਹੋ ਜਾਵੇ, ਮੈਨੂੰ ਆ ਕੇ ਦੱਸ ਦਿਓ। ਅੱਜ ਹਰ ਜਿਹੜਾ ਥਾਣਾ ਹੈਗਾ ਜਾਂ ਹਰ ਕੰਪਲੇਂਟ ਬ੍ਰਾਂਚ ਹੈਗੀ ਆ, ਉਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਐਪਲੀਕੇਸ਼ਨਾਂ ਪਈਆਂ ਜਿਨ੍ਹਾਂ ਦੇ ਕੋਈ ਫੈਸਲੇ ਨਹੀਂ ਹੋ ਰਹੇ। ਸੋ ਇਹ ਜਿਹੜੀ ਹੈਗੀ ਆ ਨਾ, ਦੇਸ਼ ਵਾਸਤੇ, ਪੰਜਾਬ ਵਾਸਤੇ ਬਹੁਤ ਮਾਰੂ ਜਿਹੜਾ ਹੈਗਾ ਟ੍ਰੈਂਡ ਚੱਲ ਰਿਹਾ।
ਬਹੁਤ ਸਾਰੇ ਵਿਰੋਧੀਆਂ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਆ ਕਿ ਜਿਹੜੀ ਭਗਵੰਤ ਮਾਨ ਦੀ ਪਹਿਲੀ ਵਾਈਫ ਦੇ ਬੇਟੀ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਉਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਹ ਬਿਆਨਬਾਜ਼ੀ ਦਵਾਈ ਗਈ ਹੈ, ਤੇ ਇਸ ਦੇ ਵਿੱਚ ਅਸਲ ਸੱਚ ਕੀ ਆ?
ਦੇਖੋ, ਇਹ ਤਾਂ ਲੋਕਾਂ ਦੇ ਕਿਆਫੇ ਹੈਗੇ ਆ, ਉਹ ਕਹਿ ਦੇਣ ਵੀ ਮੇਰੀ ਬੇਟੀ ਨਹੀਂ ਹੈਗੀ, ਉਹਨੇ ਨਹੀਂ ਕੋਈ ਬਿਆਨ ਦਿੱਤਾ ਹੈਗਾ, ਜਾਂ ਬੇਟੀ ਨੂੰ ਸਾਹਮਣੇ ਕਰ ਦੇਣ ਵੀ ਮੈਂ ਤਾਂ ਕੋਈ ਬਿਆਨ ਨਹੀਂ ਦਿੱਤਾ। ਇਹਦਾ ਮਤਲਬ ਤਾਂ ਇਹ ਹੋ ਗਿਆ। ਫਿਰ ਇਹ ਤਾਂ ਹੋਰ ਵੀ ਮਾੜੀ ਗੱਲ ਹੈਗੀ ਆ ਕਿ ਇੱਕ ਬੇਟੀ ਜਿਹੜੀ ਹੈਗੀ ਆਪਣੇ ਬਾਪ ਦੇ ਅਗੇਂਸਟ ਦੂਸਰੇ ਦੇ ਕਹੇ ਤੋਂ ਬੋਲ ਰਹੀ ਹੈਗੀ, ਇਹ ਤਾਂ ਹੋਰ ਵੀ ਸ਼ਰਮਨਾਕ ਗੱਲ ਹੈਗੀ ਆ। ਫਿਰ ਤੁਸੀਂ ਕਿਸ ਤਰ੍ਹਾਂ ਇੱਕ ਜ਼ਿੰਮੇਵਾਰੀ ਨੂੰ ਐਡੀ ਨਿਭਾ ਸਕੋਗੇ?